ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮੂਸੇ, ਜ਼ਿਲ੍ਹਾ ਅਤੇ ਤਹਿਸੀਲ ਤਰਨਤਾਰਨ ਸਾਹਿਬ, ਉੱਨੀ ਅਕਤੂਬਰ ਦੋ ਹਜ਼ਾਰ ਪੰਜੀ ਤੇ ਹੀਰੇ ਭਰਾ ਹੁਣਾਂ ਕੋਲ ਆਏ ਆ। ਤਿੰਨ ਪਸ਼ੂਆਂ ਦੀ ਦੇਵਾਂਗੇ ਤੁਹਾਨੂੰ ਜਾਣਕਾਰੀ। ਅੱਜ ਕਰਦੇ ਹਾਂ ਜੀ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਜੀ, ਕਿਰਪਾ ਬਾਬੇ ਦੀਪ ਸਿੰਘ ਦੀ, ਬਹੁਤ ਕਿਰਪਾ।
ਤੇ ਕਿਰਪਾ ਹੀ ਚਾਹੀਦੀ ਹੈ। ਕਿੰਨੇ ਪਸ਼ੂ ਲੈ ਆਏ ਜੋ?
ਤਿੰਨ ਵੀਰ ਜੀ, ਤਿੰਨ। ਆਹ ਝੋਟੀ ਤੀਜਾ ਸੂਆ ਸੂਈ, ਐਵੇਂ ਦੂਜਾ ਨਹੀਂ ਕਹਿਣਾ।
ਤਿੰਨ ਪਸ਼ੂ। ਹਾਂਜੀ।
ਤੇ ਇੱਕ ਆ ਵੈੜ ਦੂਜਾ ਸੂਆ ਸੂਈ, ਅੱਠ ਕਿਲੋ ਦੁੱਧ ਆ। ਉਹ ਇੱਕ ਚਿੱਟੀ ਵੈੜ ਆ, ਉਹਦਾ ਬੱਚਾ ਨਹੀਂ ਹੈਗਾ, ਮਹੀਨੇ ਦੀ ਸੂਈ, ਉਹਦੇ ਦਸ ਕਿਲੋ ਦੁੱਧ ਆ।
ਹਾਂਜੀ। ਹਾਂਜੀ। ਦਸ ਕਿਲੋ ਦੁੱਧ।
ਇਹਦੇ ਤੇ ਚੌਦਾਂ ਕਿਲੋ ਬੋਲਾ, ਪੰਜਾਂ ਦਿਨਾਂ ਦੀ ਸੂਈ ਆ, ਚੌਦਾਂ ਕਿਲੋ ਬੋਲਾ।
ਹਾਂਜੀ, ਪੰਜਾਂ ਦਿਨਾਂ ਦੀ ਸੂਈ ਦੇ ਵਿੱਚ। ਹਾਂਜੀ।
ਤੇ ਐ ਕਿਹੜਾ ਮਿੰਤੀ ਵਾਲਾ ਹੈਗਾ,
ਹਾਂਜੀ ਹਾਂਜੀ।
ਤੇ ਚਵਾਈ ਦੀ ਆਪਣੀ ਗਾਰੰਟੀ ਹੋਊਗੀ, ਹਾਂਜੀ ਹਾਂਜੀ।
ਫੁੱਲ ਗਰੰਟੀ ਹੈ ਨਾ?
ਚਵਾਈ ਦੀ ਕੋਈ ਆਨਲਾਈਨ, ਆਪਾਂ ਉਦੋਂ ਮੱਝਾਂ ਪਾਈਆਂ ਸੀ, ਉਹ ਦੋਵੇਂ ਆਨਲਾਈਨ ਹੀ ਚਲ ਗਈਆਂ ਸੀ।
ਹਾਂਜੀ। ਹਾਂਜੀ ਹਾਂਜੀ।
ਹਾਂ, ਇੱਕ ਗਾਂ ਸੀ, ਉਹ ਲੋਕਲ ਆਪਣਾ ਬੰਦਾ ਵੀਰ ਲੈ ਗਿਆ, ਵੀਡੀਓ ਵੇਖ ਕੇ ਉਹ ਵੀ।
ਹਾਂਜੀ ਹਾਂਜੀ। ਅੱਛਾ, ਲੋਕਲ ਹੀ ਲੈ ਗਏ ਹਨਾ?
ਹਾਂ, ਪਹਿਲਣ ਵੱਛੀ ਸੀ ਕਿਹੜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਐ ਟਾਈਮ ਤੇ ਕਿਹੜਾ ਮਿੰਤੀ ਵਾਲਾ ਕਿਹਾ ਜਾਂਦਾ, ਚੌਦਾਂ ਕਿਲੋ ਬੋਲਾ ਹੋਊਗਾ ਪੰਜਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ। ਚੌਦਾਂ ਕਿਲੋ ਬੋਲਾ ਹਨਾ?
ਇੱਕ ਗਾਰੰਟੀ ਹੋਰ ਦਿੰਦਾ, ਆਪਣੇ ਤੋਂ ਕੋਈ ਸਾਈ ਕਰ ਜੇ ਭਾਵੇਂ, ਸਤਾਰਾਂ ਕਿਲੋ ਚੋਏ ਦੇ ਦੂੰਗਾ,
ਹਾਂਜੀ। ਹਾਂਜੀ ਹਾਂਜੀ। ਸਤਾਰਾਂ ਕਿਲੋ ਆ ਪੰਜਾਂ ਦਿਨਾਂ ਤੱਕ।
ਪੰਜਾਂ ਛਿਆਂ ਦਿਨਾਂ ਤਾਈਂ ਟਾਈਮ ਲੈ ਲੂੰਗਾ।
ਹਾਂਜੀ, ਪੰਜਾਂ ਦਿਨਾਂ ਦਾ ਟਾਈਮ ਲੈ ਲੈ, ਸਾਈ ਪਾ ਦੇ, ਸਾਈ ਬੁੱਕ ਕਰਾ ਕੇ।
ਆਹੋ, ਸਾਈ ਬਾਅਦ ਸਤਾਰਾਂ ਕਿਲੋ ਚੋ ਕੇ ਦੇ ਦੂੰਗਾ।
ਸਤਾਰਾਂ ਕਿਲੋ ਨੈਟ।
ਨੈਟ ਨੈਟ ਵੀਰ, ਕਹਿਣ ਦੀਆਂ ਗੱਲਾਂ ਨਹੀਂ ਆ।
ਬਿਲਕੁਲ ਬਿਲਕੁਲ, ਕਰ ਜਾਣਾ ਵੀਰ ਜੀ ਆਰਾਮ ਨਾਲ।
ਹਾਂ,
ਹਾਂਜੀ ਹਾਂਜੀ।
ਆਪਾਂ ਬਾਰਡਰ ਏਰੀਆ ਆਪਦੇ ਖਾਸ ਬੰਦਾ ਸੱਜਣ ਮਿੱਤਰ ਆ, ਉਹ ਤੋਂ ਆਪਾਂ ਲਈ ਆ।
ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਿਵੇਂ ਠੰਡੀ ਸੀਲ ਹੈ ਜੀ?
ਮੈਂ ਨਾ ਕੋਈ ਚੱਕਰ ਨਹੀਂ, ਤੇ ਵੇਖ ਲਓ ਪਿਓਰ ਨੀਲੀ, ਸੂਲ ਦੇ ਦਾਗ ਹੈਗਾ ਆ।
ਹਾਂਜੀ, ਪਿਓਰ ਨੀਲੀ ਚ ਹਨਾ? ਹਾਂਜੀ ਹਾਂਜੀ।
ਇੱਧਰ ਵੇਖੋ, ਇੱਧਰ ਧੁੰਨ ਦੇ ਵੇਖੋ।
ਆ ਕਰੋ ਜੀ। ਹਾਂਜੀ ਹਾਂਜੀ, ਪ੍ਰੋਪਰ ਮਾਰਕਿੰਗ ਕਰੋ ਚੈੱਕ।
ਮਾੜੀਆਂ ਆਪਾਂ ਧਾਰਾਂ ਮਰਾ ਦਈਏ, ਕਈ ਵੀਰ ਦੱਸਾਂ ਕੱਲਾ ਮੈਂ ਘਰੇ ਨਾ ਤੇ ਨਾਲ ਦਾ ਇੱਥੇ ਨਹੀਂ, ਤੇ ਫਿਰ ਦੱਸਾਂ ਕਈ ਵੀਰ ਕਹਿੰਦੇ ਧਾਰਾਂ ਮਰਾ ਕੇ ਫਗਾ ਦੋ, ਤੇ ਫਿਰ ਨਹੀਂ ਵੀਡੀਓ ਕੱਲਾ ਫਿਰ ਨਹੀਂ ਮਰਾਈਆਂ ਜਾਂਦੀਆਂ, ਆਪਾਂ ਮਰਾ ਦਈਏ।
ਹਾਂਜੀ ਹਾਂਜੀ, ਕਰੋ ਫੇਸ ਕੁਆਲਿਟੀ ਕਰੋ ਚੈੱਕ ਸਾਰੇ ਭਰਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਇੱਧਰ ਵੇਖੋ ਥਣ ਕਿੱਡਾ, ਹਾਂ ਇੱਧਰ ਮਾਰੀ ਆ ਉਤਨ।
ਹਾਂਜੀ ਹਾਂਜੀ, ਬਹੁਤ ਸੋਹਣਾ। ਹਾਂਜੀ, ਲਓ ਜੀ, ਕਰੋ ਚੈੱਕ ਸਾਰੇ ਭਰਾ।
ਉਹ ਲਓ ਜੀ, ਇੱਧਰ ਵੇਖੋ ਥਾਂ ਹੀ ਵੇ ਗੱਡੀ ਹੁਣ।
ਹਾਂਜੀ ਹਾਂਜੀ। ਕਰੋ ਥਣ ਭਾਂਡਾ ਚੈੱਕ ਸਾਰੇ ਭਰਾ, ਫੇਸ ਕੁਆਲਿਟੀ ਕਰੋ ਚੈੱਕ, ਸਿੰਗੀ ਸੁੰਗੀ ਵੇਖੋ ਗੋਲ।
ਮੈਂ ਵੀਰ ਜੀ ਵਾਰ-ਵਾਰ ਬੋਲ ਦਿੰਦੇ ਆ, ਚੌਦਾਂ ਕਿਲੋ ਬੋਲਾ ਹੋਊਗਾ, ਕਿਸੇ ਨੇ ਪੰਜਾਂ ਛੇਆਂ ਦਿਨਾਂ ਨੂੰ ਮਿੰਤੀ ਖੜਨਾ ਹੋਵੇ ਤੇ ਚੋ ਕੇ ਸਤਾਰਾਂ ਕਿਲੋ, ਮੈਂ ਨਾ ਗਰੰਟੀ ਨਾਲ।
ਹਾਂਜੀ। ਹਾਂਜੀ। ਬਿਲਕੁਲ। ਸਤਾਰਾਂ ਕਿਲੋ ਗਰੰਟੀ ਨਾ ਹਨਾ?
ਇੱਧਰ ਵੇਖੋ ਵੀਰ, ਅਗਲੇ ਥਾਂ ਦੀਆਂ ਧਾਰਾਂ
ਆ ਲਓ ਜੀ। ਲਓ ਜੀ, ਕਰੋ ਚੈੱਕ।
ਵੇਖ, ਮਗਰਲੀਆਂ ਵੇਖੀ, ਚਵਾਈ ਇੱਕ ਨੰਬਰ ਆ।
ਹਾਂਜੀ ਹਾਂਜੀ।
ਉਦੋਂ ਡਰਦੀ ਕੈਮਰੇ ਤੋਂ। ਵੇਖ ਵੇ ਚਵਾਈ ਵੀਰ, ਇਕੱਲੇ ਇਕੱਲੇ ਥਾਂ ਦੀ ਧਾਰ ਮਾਰ ਦੇਣਾ।
ਕੈਮਰੇ ਕਰਕੇ ਕਰਦੀ ਹੈ ਥੋੜਾ ਜਿਹਾ।
ਇੱਧਰ ਵੇਖ, ਚਵਾਈ ਦੀ ਮੇਰੀ ਗਾਰੰਟੀ ਹੋਊਗੀ।
ਹਾਂਜੀ। ਫੁੱਲ ਗਰੰਟੀ ਹਨਾ,
ਆਹੋ, ਇਧਰ
ਆਪਦੀ ਤਸੱਲੀ ਕਰਕੇ ਜਿਹੜਾ ਭਰਾ ਵੀ ਆਉਂਦਾ।
ਇਹ ਵੇਖ ਲਓ, ਕੋਈ ਟਾਈਮ ਨਾ ਹੋਵੇ ਲੱਗਾ ਹੋਵੇ ਤੇ ਹੁਣ ਥਣਾ ਜਾਈ ਵੇਖ ਲਓ।
ਹਾਂਜੀ ਹਾਂਜੀ ਹਾਂਜੀ। ਫੁੱਲ ਹਨਾ।
ਹਾਂ, ਪਹਿਲਾਂ ਹੀ ਥਣਾ ਡੰਗਰ ਆਇਆ ਵੇ, ਉਹ ਫੱਬਦਾ ਨਹੀਂ ਆ।
ਹਾਂਜੀ ਹਾਂਜੀ।
ਇਹ ਥਣ ਕਿਤਨਾ ਕੱਢਿਆ ਸੁਣਾਂਗੇ ਹੈਂ।
ਆਵੇ
ਨਾੜਾਂ ਵੀਰ ਕੱਲੀਆਂ ਕੱਲੀਆਂ ਦੀਦੀਆਂ ਨਹੀਂ ਚੱਡੀ ਦੀਆਂ।
ਦੀਦੀਆਂ ਦੀਦੀਆਂ ਵੀਰ ਜੀ, ਦੀਦੀਆਂ।
ਵੀਰ ਬਰੀਡ ਕਿਸੇ ਨੇ ਤਿਆਰ ਕਰਨੀ ਹੋਵੇ ਇਹ ਮੱਝ ਨੂੰ ਕਰ ਸਕਦਾ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਕਰੀਏ ਵੀਰ ਜੀ ਰੇਟ ਦੀ?
ਪਹਿਲੇ ਸੂਏ ਦਿੱਤਾ ਸੀ ਕਟਾ ਇਹਨੇ।
ਪਹਿਲਾ ਕੱਟਾ।
ਆਹੋ, ਉਹਨਾਂ ਚੰਗਾ ਬਰੀਡ ਤੇ ਰੱਖਿਆ ਹੁਣ ਗਾਂ।
ਹਾਂਜੀ।
ਦੂਜੇ ਸੂਏ ਕੱਟੀ ਦਿੱਤੀ, ਤੀਜੇ ਫਿਰ ਕਟਾ ਦਿੱਤਾ।
ਦੂਜੇ ਕੱਟੀ ਫੇਰ ਕੱਟਾ ਹਨਾ ਮਗਰ, ਕਰੋ ਚੈੱਕ।
ਹਾਂ, ਮੈਂ ਦੂਜੇ ਸੂਏ ਨਹੀਂ ਕਹਿ ਕੇ ਦੇਣੀ ਵੀਰ ਕਿਸੇ ਨੂੰ, ਐਵੇਂ ਝੂਠ ਮਾਰ ਕੇ ਨਹੀਂ ਦੇਣੀ, ਐਵੇਂ ਮੈਂ ਦੂਜੀ ਆਖੀ ਜਾਵਾਂ, ਪਰ ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂ, ਦੁੱਧ ਸਤਾਰਾਂ ਕਿਲੋ ਚੜਦੀ ਰਹੀ ਕੰਡੇ ਦੇ, ਐ ਉਹਦੇ ਕੰਡੇ ਤੇ ਜੋਖਦੇ ਰਹੇ ਸਤਾਰਾਂ ਕਿਲੋ, ਕਈ ਵਾਰ ਅਠਾਰਾਂ ਵਿੱਚੋਂ ਕਰ ਜਾਂਦੀ ਸੀ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੇ ਚੱਲ ਜਾਂਦੀ ਸਾਡੀ ਮੱਝ।
ਸਤਾਰਾਂ ਕਿਲੋ ਨੈਟ। ਹਾਂਜੀ ਹਾਂਜੀ ਹਾਂਜੀ। ਹੁਣ ਵੀ ਕੋਈ ਭਰਾ ਸਾਈ ਪਾ ਕੇ ਪੰਜ ਦਿਨ ਵੇਟ ਕਰ ਲਏ ਤੇ ਹੁਣ ਵੀ।
ਮੈਂ ਨਾ ਹੁਣ ਚੌਦਾਂ ਕਿਲੋ ਬੋਲਾ ਸਿੰਗਲ ਹੱਡੀ ਦੀ ਆ, ਕਿ ਮੱਝ ਕਮੀ ਨਹੀਂ ਕੋਈ ਆਖੂਗਾ।
ਹਾਂਜੀ, ਸਿੰਗਲ ਹੱਡੀ ਹਨਾ।
ਇੱਧਰ ਵੇਖ ਥੱਲੇ, ਇਹ ਥੱਲਿਓਂ ਵੇਖ ਲੰਮੇ ਚੜਿਆ ਫਿਕਸ ਚੱਡਾ, ਕਿਤੇ ਬਾਈ ਨਹੀਂ ਕੋਈ ਸ਼ਾਈ ਨਹੀਂ।
ਬਿਲਕੁਲ ਬਿਲਕੁਲ। ਕਰੋ ਸਾਰੇ ਭਰਾ। ਹਾਂਜੀ ਹਾਂਜੀ।
ਇਧਰ ਚਮੜੀ ਵੇਖ ਵੀਰਾ ਕਿੰਨੀ ਪਤਲੀ ਆ, ਕਿੱਥੋਂ ਮਰਜ਼ੀ ਪੁੱਟ ਲਾ।
ਲਓ ਜੀ।
ਇਧਰ ਵੇਖ, ਮੱਝ 'ਚ ਕਮੀ ਨਹੀਂ ਕੋਈ। ਤੇ ਮੁੱਲ ਆਪਾਂ ਇਹ ਨਹੀਂ ਦੋ ਲੱਖ ਹੀ ਕਰ ਲੈਣਾ ਇਹੋ ਜਿਹੀ ਮੱਝ ਦਾ।
ਹਾਂਜੀ
ਲੋਕੀ ਕਰਦੇ ਆ ਢਾਈ, ਕੋਈ ਕਰ ਲੈਂਦਾ, ਦੋ ਕਰ ਲੈਂਦਾ।
ਹਾਂਜੀ ਹਾਂਜੀ
ਆਪਾਂ ਨੂੰ ਭਾਣਾ ਮਿਲੀ ਆ ਸੱਜਣ ਮਿੱਤਰ ਕਰਕੇ, ਉਹਨੇ ਭਾਣਾ ਦੇਵੀ ਨੇ ਦਿੱਤੀ ਆ, ਆ ਦੇਣੀ ਆਪਾਂ ਗਾੜੀ ਭਾਣਾ।
ਹਾਂਜੀ। ਬਿਲਕੁਲ ਬਿਲਕੁਲ ਜੀ। ਨਾਲੇ ਹਾਂਜੀ।
ਇੱਕ ਪੈਂਤੀ ਮੁੱਲ ਕਰਦੇ ਆ, ਇੱਕ ਇਕੱਤੀ ਦੀ ਦੇਣੀ ਆਪਾਂ।
ਨਹੀਂ ਕਰ ਦਈਏ ਦੀਵਾਲੀ ਦਾ, ਦੀਵਾਲੀ ਆ ਕੱਲ ਨੂੰ।
ਇੱਧਰ ਵੀਰ ਕਟਾ ਕੋਈ ਸਾਂਭ ਲੂਗਾ ਤੇ ਗਾਂ ਬਰੀਡ ਤਿਆਰ ਕਰ ਲੂਗਾ। ਇੱਧਰ ਇੱਧਰ ਜਵਾਨ ਵੇਖ ਗੁਲਾਬੀ ਮੱਝ ਵੀ ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ
ਇੱਧਰ ਵੇਖ ਜਵਾਨ ਵੀਰ, ਲੈ ਜਵਾਨ ਵੇਖ। ਮੈਂ ਨਾ ਕੱਟਾ ਚੀਜ਼ ਯਾਦ, ਗੁਲਾਬੀ ਜਵਾਨ ਇਹਦੀ ਆ ਤੇ ਗੁਲਾਬੀ ਕੱਟੇ ਦੀ ਆ।
ਹਾਂਜੀ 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 ਹਾਂਜੀ।
ਪਿਓਰ ਨੀਲੀ ਦੀ ਫੇਰ ਹੀ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਕੋਈ ਕਹਿੰਦਾ ਸਾਡੀ ਨੀਲੀ ਇਸ ਤਰ੍ਹਾਂ ਦੇ ਇਸ ਤਰ੍ਹਾਂ ਨੀਲੀ, ਨੀਲੀ ਦੀ ਫੇਰ ਇਸ ਤਰ੍ਹਾਂ ਮੰਨਿਆ ਜਾਂਦਾ।
ਪ੍ਰੋਪਰ ਮਾਰਕਿੰਗ ਹੈ, ਹਾਂਜੀ, ਸਾਰੀ ਮਾਰਕਿੰਗ ਹੈਗੀ ਹੈ ਪ੍ਰੋਪਰ। ਹਾਂਜੀ ਹਾਂਜੀ
ਪਰ ਮੈਂ ਨੀਲੀ ਦੀ ਕੋਈ ਅੱਠ ਕਿਲੋ ਦਿੰਦੀ, ਕੋਈ ਦਸ ਦਿੰਦੀ, ਪਰ ਨੀਲੀ ਦੀ ਕੋਈ ਸੂਰਮੀ ਮੱਝ ਕੱਢਦੀ ਸਤਾਰਾਂ ਅਠਾਰਾਂ ਕਿਲੋ ਦੁੱਧ।
ਹਾਂਜੀ। ਪੱਕੀ ਗੱਲ ਹੈ। ਹਾਂਜੀ
ਹਾਂ, ਇੱਕ ਆਪਾਂ ਇਕੱਤੀ ਦੀ ਆਖਿਆ ਸੀ, ਦੀਵਾਲੀ ਕਰਕੇ ਇੱਕ ਹਜ਼ਾਰ ਹੋਰ ਮਾਨ ਕਰ ਦਾਂਗੇ।
ਹਾਂਜੀ। ਇੱਕ ਤੀਹ ਦੀ ਜਿਹੜੀ ਦੇਣੀ ਆਪਾਂ ਗੱਲ, ਜੈਸ ਨੋ ਦੇਣੀ ਹੈ ਹਨਾ।
ਇੱਕ ਤੀਹ ਦੀ ਕਿਹੜੀ ਦੇਣੀ ਆ ਵੀਰ, ਆਹ ਜੈਸ ਨੋ ਦੇਣੀ ਆ ਝੋਟੀ। ਇਧਰ ਇਧਰ ਵੀਰ ਕੋਈ ਵੀ ਹੈ ਫਿਕਸ ਚੱਡਾ ਲੱਗਾ, ਚੌਦਾਂ ਕਿਲੋ ਬਾਹਲਾ ਹੋਊਗਾ ਪੱਕਾ।
ਕਰੋ ਵੀ ਚੈੱਕ। ਹਾਂਜੀ ਹਾਂਜੀ। ਪੱਕਾ ਨੈਟ ਚੌਦਾਂ ਕਿਲੋ।
ਆ ਵੀਰ ਜੀ ਹੁਣ ਪਹਾੜਾਂ ਹੀ ਮਿਲੀ ਤੇ ਪਹਾੜਾਂ ਇਹ ਵੀ ਦੇ ਦੇਣੀ, ਇਹ ਵੀ ਸਮਝ ਲਓ ਦੀਵਾਲੀ ਕਰਕੇ ਆਫਰ ਹੀ।
ਹਾਂਜੀ। ਆਹ ਦੀਵਾਲੀ ਦਾ ਆਫਰ।
ਇਹ ਅੱਠ ਕਿਲੋ ਦੁੱਧ ਵੀਰ, ਅੱਠ ਕਿਲੋ ਦੁੱਧ ਆ, ਪੰਜੀਆਂ ਦਿਨਾਂ ਸੂਈ ਗਿਆ, ਕੋਈ ਮਹੀਨੇ ਦੀ ਲਾ ਸਕਦਾ।
ਅੱਠ ਕਿਲੋ। ਹਾਂਜੀ ਹਾਂਜੀ
ਆਪਾਂ ਨੂੰ ਵੱਜੀ ਕੱਲ ਲੈ ਕੱਲ ਮਿਲੀ ਆ ਤੇ ਆਪਾਂ ਨੂੰ ਭਾਣ ਮਿਲੀ ਤਾਂ ਆਪਾਂ ਨੂੰ ਹਜ਼ਾਰ ਪੰਦਰਾਂ, ਆਪਾਂ ਕਮਾਈ ਛੋਟੀ ਛੋਟੀ ਵੀਰ, ਕਮਾਈ ਹਜ਼ਾਰ ਪੰਦਰਾਂ ਸੌ ਰੱਖ ਕੇ।
ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਹੀ ਭਾਵੇਂ ਬੈਠਾ ਰਹਿ।
ਵੀਰ ਇੱਧਰ ਠੰਡੀ ਇੰਨੀ ਆ,
ਠੰਡੀ ਸੀਲ ਹੈ ਪੂਰੀ।
ਅੱਠ ਕਿਲੋ ਦੁੱਧ ਆ।
ਹਾਂਜੀ।
ਇੱਧਰ ਠੰਡੀ,
ਲਓ।
ਇਤਨੇ ਮੈਂ ਬੈਠਾ ਰਹਿ। ਇੱਧਰ ਇੱਧਰ ਥਾਣ ਕਿੱਡਾ ਵਧੀਆ। ਇਧਰ ਕੱਲੇ ਕੱਲੇ ਥਾਂ ਦੀ ਧਾਰ ਮਾਰ ਦੇਣਾ। ਕੋਈ ਆਨਲਾਈਨ ਮੰਗਾਊਗਾ, ਆਪਾਂ ਆਨਲਾਈਨ ਘੱਲ ਦਾਂਗੇ।
ਹਾਂਜੀ।
ਇੱਧਰ ਕੱਲੇ ਕੱਲੇ ਥਾਂ ਦੀ ਧਾਰ। ਅੱਜ ਕੋਈ ਮੁੱਲ ਸੁਣ ਕੇ ਹੈਰਾਨ ਰਹਿ ਜੂਗਾ।
ਅੱਜ ਉੜਦੀਆਂ ਵਾਲੇ ਕਰਦੇ ਨੇ।
ਉੜਦੀਆਂ ਨੇ ਵੇਖ ਗਈ ਮੁੱਲ ਜਾਇਜ਼।
ਹਾਂਜੀ ਹਾਂਜੀ।
ਜਰਸੀ ਵਹਿੜਿਆ, ਇਧਰ ਵੇਖ, ਜਰਸੀ ਵਹਿੜ ਮੂੰਹ ਛਿੱਗੀ ਆ।
ਮੂੰਹੋਂ ਛਿੱਗੀ ਹੈ ਨਾ।
ਹਾਂਜੀ ਹਾਂਜੀ, ਆਹ ਫਾਲਿਆ ਪੰਜੀਆਂ ਦਿਨਾਂ ਦਾ, ਕੋਈ ਮਹੀਨੇ ਦਾ ਲਾ ਸਕਦਾ, ਵੱਛਾ ਮਗਰਿਆ।
ਆ ਕਰ। ਹਾਂਜੀ ਹਾਂ, ਵੱਛਾ ਮਗਰ ਆ ਗਿਆ ਹਨਾ।
ਹਾਂਜੀ ਹਾਂਜੀ, ਤੇ ਆਪਾਂ ਮੁੱਲ ਕਰਨਾ ਅਠਾਈ ਹਜ਼ਾਰ ਤੇ ਪੰਜੀ ਹਜ਼ਾਰ ਦੀ ਦੇ ਦੇਣੀ,
ਅਠਾਈ ਹਜ਼ਾਰ। ਪੰਜੀ ਹਜ਼ਾਰ ਦੀ ਛੱਡ ਦੇਣੀ। ਠੀਕ।
ਪੰਜੀ ਦੇ ਦਈਏ। ਦੀਵਾਲੀ ਕਰਕੇ ਹੋਰ ਹਜ਼ਾਰ ਆਫਰ ਯਾਰਾ, ਕੋਈ ਆਖੇ ਰਾਏ ਨਾ ਆਖੇ ਭਾਣਾ ਐਵੇਂ ਬੋਲੀ ਜਾਂਦਾ।
ਕੋਈ ਮਾਨ ਤਾਨ? ਹਾਂਜੀ।
ਇਧਰ ਚੌਵੀ ਹਜ਼ਾਰ ਦੀ ਦੇ ਦਈਏ, ਚੌਵੀ ਹਜ਼ਾਰ ਦੀ ਆਪਾਂ ਦੇ ਦੇਣੀ ਆ।
ਚੌਵੀ ਹਜ਼ਾਰ ਦੀਵਾਲੀ ਕਰਕੇ ਹਨਾ। ਹਾਂਜੀ ਹਾਂਜੀ।
ਹਾਂ, ਅੱਠ ਕਿਲੋ ਦੁੱਧ ਆ
ਠੀਕ ਠੀਕ ਹੈ ਵੀਰ ਜੀ, ਇਹਦੀ ਦਈਏ ਜਾਣਕਾਰੀ।
ਵੀਰ ਜੀ, ਦਸ ਕਿਲੋ ਦੁੱਧ ਆ, ਮਹੀਨੇ ਦੀ ਸੂਈ ਵੈੜ।
ਦਸ ਕਿਲੋ ਦੁੱਧ ਤੇ ਮਹੀਨਾ ਸੂਈ ਨੂੰ ਹੋ ਗਿਆ ਨਾ।
ਇਧਰ ਵੇਖ ਚੱਡਾ,
ਕਰੋ ਚੈੱਕ।
ਮਹੀਨੇ ਦੀ ਸੂਈ ਆ।
ਹਾਂਜੀ।
ਕੈਮਰੇ ਤੋਂ ਇਹ ਵੀ ਡਰਦੀ ਵੀਰ, ਘਰੋਂ ਨਹੀਂ ਕੱਢੀ ਉਹਨਾਂ।
ਆ ਕੈਮਰੇ ਤੋਂ ਥੋੜਾ ਜਿਹਾ ਡਰ ਜਾਂਦੀਆਂ ਨਾ।
ਆਹ ਮਾੜਾ ਜਿਹਾ ਰੱਖਿਓ, ਕੈਮਰੇ ਤੋਂ ਕਰਦੀ ਆ।
ਹਾਂਜੀ ਹਾਂਜੀ।
ਦਸ ਕਿਲੋ ਦੁੱਧ ਪੂਰਾ।
ਹਾਂਜੀ ਹਾਂਜੀ।
ਇਹ ਤੋਰਾ ਬੈਠ ਦਾ
ਕਰੋ ਜੀ ਚੈੱਕ।
ਵੀਰ ਜੀ, ਦਸ ਕਿਲੋ ਦੁੱਧ ਮਿੰਤੀ ਵਾਲਾ ਹੈਗਾ, ਮੈਂ ਗਿਆਰਾਂ ਨਹੀਂ ਕਹਿਣਾ,
ਹਾਂਜੀ। ਨੈਟ ਦਸ ਕਿਲੋ ਹਨਾ।
ਦਸ ਕਿਲੋ ਦੁੱਧ ਆ।
ਹਾਂਜੀ।
ਉਦਾਂ ਠੰਡੀ ਆ।
ਠੰਡੀ ਸੀਲ ਪੂਰੀ ਹੈ।
ਹਾਂ, ਠੰਡੀ ਸੀਲ ਆ।
ਹਾਂਜੀ।
ਆ ਥਣ ਵਗਾ ਦਿਓ।
ਕਰੋ ਚੈੱਕ।
ਉਦਾਂ ਡਰਦੀ ਆ ਕੈਮਰੇ ਤੋਂ।
ਆ ਕੈਮਰੇ ਕਰਕੇ ਥੋੜਾ ਜਿਹਾ ਕਰਦੀ ਹਨਾ।
ਹਾਂ, ਕਰਦੀ ਆ, ਰਾਹ ਤੋਂ ਕੋਈ ਗੱਲ ਨਹੀਂ ਆ, ਕੈਮਰੇ ਦਾ ਕਰਦੀ ਆ।
ਹਾਂਜੀ ਹਾਂਜੀ ਹਾਂਜੀ। ਤੇ ਕੀ ਰੇਟ ਰੂਟ ਕਰਦੇ ਵੀਰ ਜੀ?
ਵੀਰ ਜੀ ਰੇਟ ਜਾਇਜ਼ ਹੀ ਆ ਉੜਦੀਆਂ ਵਾਲੀ, ਮੁੱਲ ਅਠੱਤੀ ਹਜ਼ਾਰ ਤੇ ਪੈਂਤੀ ਦੀ ਦੇ ਦੇਣੀ ਆਪਾਂ।
ਉੜਦੀਆਂ ਲਈ? ਹਾਂਜੀ। ਅਠੱਤੀ ਹਜ਼ਾਰ। ਪੈਂਤੀ ਦੀ ਨੈਟ ਦੇ ਦੇਣੀ।
ਹਾਂ, ਪੈਂਤੀ ਦੀ ਦੇ ਦੇਣੀ।
ਕੋਈ ਮਾਨਤਾਨ ਵੀਰ ਜੀ?
ਇਧਰ ਆਇਆ ਵੱਛੀ। ਹਾਂ, ਉੜੂਗਾ ਕੋਈ ਵੱਛੀ, ਵੱਛੀ ਦਾ ਫਲ ਹੁੰਦਾ ਵੀਰਾ ਤੇ ਫਿਰ ਸੱਠ ਹਜ਼ਾਰ ਦੀ ਸੀ ਵੈੜ।
ਹਾਂਜੀ। ਬਿਲਕੁਲ ਬਿਲਕੁਲ ਹੈਗੀ ਸੀ ਜੀ।
ਅੱਥੋਂ ਸੁੱਟਿਆ ਸੱਠ ਹਜ਼ਾਰ ਦੀ ਵੈੜ ਹੈਗੀ ਸੀ ਤੇ ਫਲ ਲਾ ਕੇ ਮੈਂ ਇੱਕ ਸਵੇਰੇ ਆਇਆ ਬੰਦਾ ਨਾ ਲਾ ਦੇ ਮਹਾਨਾ ਹੱਕ ਦੀ ਕਮਾਈ ਲੈਣੀ ਆ, ਭਾਵੇਂ ਹਜ਼ਾਰ ਪੰਦਰਾਂ ਸੌ ਮਿਲੇ।
ਹੈਗੀ ਹੈਗੀ ਆ ਵੀਰ ਜੀ ਪੂਰਾ। ਨਹੀਂ, ਗਲਤ ਕੰਮ ਕਰ। ਹਾਂਜੀ ਹਾਂਜੀ।
ਮੈਂ ਮਹਾਰਾਜ ਨੂੰ ਯਾਦ ਕਰਕੇ ਨਾ ਹੱਕ ਦੀ ਕਮਾਈ ਨਾ ਬਰਕਤ ਪੈਂਦੀ ਆ, ਹੱਕ ਦੀ ਲੈਣੀ।
ਬਿਲਕੁਲ ਬਿਲਕੁਲ ਵੀਰ ਜੀ।
ਮੈਂ ਫਲ ਲਾ ਕੇ ਵੇਚ ਲਾਂ ਅੱਜ, ਫਲ ਲਾ ਕੇ ਤੇ ਸੱਠ ਪੈਂਹਠ ਹਜ਼ਾਰ ਦੀ ਵੇਚ ਸਕਦਾ।
ਹਾਂਜੀ ਹਾਂਜੀ। ਹੈਗੀ ਹੈਗੀ, ਕੱਦ ਕਾਠ ਵੀ ਪੂਰਾ।
ਤੇ ਕੱਦ ਕਾਠ ਵਾਲੀ ਵੈੜ ਆ ਵੱਡੀ।
ਹਾਂਜੀ ਹਾਂਜੀ, ਵੱਡੀ ਵੈੜ ਆ ਕੋਈ ਉਹ।
ਇਧਰ ਉਦਾਂ ਡਰਦੀ ਵੀਰ, ਤੇ ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ, ਉਹ ਤੁਹਾਡੀ ਮਰਜ਼ੀ ਆ।
ਆ ਡਰਦੀ ਕੈਮਰੇ ਤੋਂ। ਹਾਂਜੀ। ਬਿਲਕੁਲ ਬਿਲਕੁਲ ਹਾਂ।
ਤੇ ਦਸ ਕਿਲੋ ਦੁੱਧ ਆ, ਦੁੱਧ।
ਦਸ ਕਿਲੋ ਪ੍ਰੋਪਰ ਦੁੱਧ ਹਨਾ।
ਹਾਂਜੀ ਹਾਂਜੀ, ਤੇ ਇਹ ਆਪਾਂ ਪੈਂਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ।
ਕਿਹੜੀ ਦੇਣੀ ਜੱਸ ਨੂੰ
ਕੋਈ ਕੋਈ ਮਾਨਤਾਨ?
ਕੋਈ ਵੀਰ ਛੋੜ ਗਿਣ ਲੈ, ਕੋਈ ਕੁਛ ਗਿਣ ਲੈ, ਆਪਾਂ ਪੰਜ ਸੌ ਦਾ ਮਾਨ ਹੋਰ ਕਰ ਦਾਂਗੇ।
ਪੰਜ ਸੌ ਦਾ ਮਾਨਤਾਨ ਹੋ, ਸਾਢੇ ਚੌਂਤੀ ਦੇ ਵਿੱਚ ਦੇ ਦਿਆਂਗੇ ਹਨਾ।
ਸਾਢੇ ਚੌਂਤੀ ਦੀ ਦੇਣੀ ਆ, ਸਾਢੇ ਚੌਂਤੀ ਦੇਣੀ ਆ।
ਹਾਂਜੀ ਹਾਂਜੀ।
ਛਿੱਗੀ ਮੂੰਹ ਆ ਵੈੜ, ਥਣ ਵੇਖੋ ਕਿਤਨਾ ਲੱਗਾ। ਕੈਮਰੇ ਡਰਦੀ ਵੀਰ ਤੁਹਾਡੇ ਤੋਂ, ਉਹਨੂੰ ਹੈਗਾ ਕੀ ਕਰਨ ਦਾ ਕੁੜੀ ਆ।
ਕੈਮਰੇ ਤੋਂ ਡਰਦੀ ਹਾਂ ਆ। ਹਾਂਜੀ ਹਾਂਜੀ
ਆਹੋ, ਕਦੀ ਘਰੋਂ ਨਹੀਂ ਬਾਹਰ ਕੱਢੀ, ਨਾ ਇਹ ਮੱਝ ਕੱਢੀ ਤੇ ਨਾ ਇਹ ਕੱਢੀ।
ਹਾਂਜੀ ਹਾਂਜੀ।
ਹਾਂ, ਇਹ ਕੱਲ ਆਈ ਆਪਣੇ ਤੋਂ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਧਰ ਭਾਵੇਂ ਇਸ ਤਰ੍ਹਾਂ ਬੈਠਾ ਰਹਿ ਥੱਲੇ, ਇਧਰ ਵੇ ਹਾਂ ਲੈ, ਕਿੱਡੀ ਠੰਡੀ ਆ, ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ।
ਪੂਰੀ ਠੰਡੀ ਸੀਲ ਹੈ ਨਾ। ਹਾਂ, ਲੋੜ ਨਹੀਂ ਹੈ ਨਾ।
ਹਾਂਜੀ ਹਾਂਜੀ। ਤੇ ਦਸ ਕਿਲੋ ਦੁੱਧ ਪੂਰਾ ਹੈਗਾ।
ਦਸ ਪ੍ਰੋਪਰ। ਹਾਂਜੀ,
ਆਪਾਂ ਸਾਢੇ ਚੌਂਤੀ ਦੇਣੀ ਆ, ਕਿਹੜੀ ਜੱਸ ਨੂੰ ਦੇਣੀ ਆ।
ਠੀਕ ਹੈ ਵੀਰ।
ਇੱਧਰ ਵੇਖ ਲਓ, ਆਹ ਚੌਵੀ ਹਜ਼ਾਰ ਦੀ ਦੇਣੀ, ਅੱਠ ਕਿਲੋ ਦੁੱਧ ਆ।
ਅੱਠ ਕਿਲੋ ਦੁੱਧ ਚੌਵੀ ਹਜ਼ਾਰ ਹੈ ਨਾ।
ਇਹ ਚੌਵੀ ਹਜ਼ਾਰ ਦੀ ਵੇਖੋ, ਹਾਂਜੀ, ਇਹ ਆ ਆਪਾਂ ਚੌਵੀ ਹਜ਼ਾਰ ਦੀ ਦੇ ਦੇਣੀ। ਕੋਈ ਵੀਰ ਇਹ ਨਾ ਆਖੇ ਜਾਇਜ਼ ਆਖਣ ਦੇ ਤੇ ਮੁੱਲ ਜਾਇਜ਼ ਨਹੀਂ ਡੰਗਰ ਦਿੱਤੇ।
ਆਹ
ਆਹ ਆਪਾਂ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇਣੀ ਆ, ਚੌਦਾਂ ਕਿਲੋ ਬੋਲਾ, ਚੌਦਾਂ ਕਿਲੋ ਬੋਲਾ।
ਹਾਂਜੀ, ਚੌਦਾਂ ਕਿਲੋ ਬੋਲ ਹਨਾ।
ਟਾਈਮ ਹੈਗਾ ਤੇ ਵੇਲੇ ਚਵਾਈ ਕਰਾ ਦਈਏ।
ਵੇਖ ਲਓ, ਕਰ ਦਿਓ, ਕੋਈ ਗੱਲ ਨਹੀਂ।
ਹੈਂ, ਟਾਈਮ ਹੈਗਾ ਤਾਂ ਚਵਾਈ ਕਰਾ ਦਈਏ, ਇਹ ਨਾ ਕੋਈ ਆਖੂਗਾ ਹੈਗਾ ਨਹੀਂ ਆ।
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਿਓ। ਹਾਂਜੀ ਹਾਂਜੀ
ਹੁਣੇ ਹੀ ਇੱਥੇ ਇਹ ਟਾਈਮ ਹੈਗਾ, ਇੱਧਰ ਇੰਨੀ ਠੰਡੀ, ਇਧਰ ਵੇਖੋ ਜਿਹੜਾ ਕੋਈ ਆਨਲਾਈਨ ਮੰਗਾ ਲੂ, ਬਸ ਚਵਾਈ ਨਹੀਂ ਕਰਾਈ ਜਾਂਦੀ।
ਹਾਂਜੀ ਹਾਂਜੀ
ਇਧਰ ਵੇਖਿਓ, ਡਰਦੀ ਆ ਕੈਮਰੇ ਤੋਂ।
ਹਾਂਜੀ ਹਾਂਜੀ। ਕੈਮਰੇ ਤੋਂ ਤੁਹਾਡੇ ਪਸ਼ੂ ਕਰਦੇ ਵੀ ਆ।
ਹਾਂ ਜੀ। ਅੱਛਾ, ਇੱਥੇ ਥੱਲੇ ਕਰ ਲਓ, ਕੋਈ ਗੱਲ ਨੀ, ਚਵਾਈ ਵਗਾ ਦਿਓ। ਇਹਦਾ ਚਵਾਈ ਲੱਗੀ
ਹਾਂ।
ਵੇਖ ਲਓ, ਫਲ ਕਿਦੋਂ ਦਾ ਛੱਡਿਆ, ਆਪਾਂ ਫੇਰ ਆਣ ਕੇ ਬਹਿ ਗਏ।
ਹਾਂਜੀ ਹਾਂਜੀ
ਕੋਈ ਫਲ ਬਹਿ ਨਹੀਂ ਕੋਈ ਡੰਗਰ ਦਿੰਦਾ।
ਹਾਂਜੀ।
ਇਧਰ ਵੇਖ ਅਗਲੇ ਥਣਾਂ ਦੀਆਂ ਚਵਾਈ,
ਲਓ ਕਰੋ ਅਗਲੇ ਥਾਂ ਵੀ ਸਾਰੇ ਭਰਾ।
ਇਧਰ ਇਕੱਲੇ ਇਕੱਲੇ ਥਣ ਦੀ ਭਾਵੇਂ ਮਾਰੀ।
ਚਵਾਈ ਤਾਂ ਇੰਨੀ ਕੁ ਕਰਾਤੀ ਆਪਾਂ, ਹਲੇ ਟਾਈਮ ਸਿਰਫ ਹਲੇ ਟਾਈਮ ਹੀ ਦਸ ਕੁ ਦਾ ਹੋਇਆ, ਤਾਂ ਇੰਨੀ ਕੁ ਚਵਾਈ ਕਰਾਤੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਆਖੇ ਨਾ, ਆਪਾਂ ਸਾਰੀ ਮੱਝ ਦੇ ਦਿੰਦੇ, ਵਾਰ-ਵਾਰ ਕਹਿੰਦੇ ਆ।
ਹਾਂਜੀ,
ਆਪਾਂ ਹਲੇ ਟਾਈਮ ਦਸ ਕੁ ਦਾ ਹੋਇਆ, ਉਸ ਹਿਸਾਬ ਨਾਲ ਇਹਨੇ ਦੁੱਧ ਦੇ ਦਿੱਤਾ। ਸੱਤ ਸਾਢੇ ਛੇ ਚ ਹੋਈ, ਸੱਤ ਵਜੇ।
ਬਿਲਕੁਲ ਬਿਲਕੁਲ। ਹਾਂਜੀ,
ਤੇ ਕੋਈ ਆਣ ਕੇ ਭਾਵੇਂ ਵੀਰ ਭਰਾ ਚਵਾਈ ਦੋ, ਚਵਾਈ ਦੀ ਮੈਂ ਵਾਰ-ਵਾਰ ਕਹਿੰਦਾ ਮੇਰੀ ਗਰੰਟੀ ਹੋਊਗੀ, ਗਰੰਟੀ ਹੋਊਗੀ।
ਫੁੱਲ ਗਾਰੰਟੀ ਹੈ ਨਾ, ਆਪਦੀ ਤਸੱਲੀ ਕਰਕੇ ਆ।
ਆਹ ਤਾਂ ਧਾਰਾ ਮਾਰ ਕੇ ਵਗਾਈਆਂ, ਕਈ ਵੀਰ ਭੈਣ ਭੈਣਾਂ ਮੰਗਾ ਲੈਂਦੀਆਂ ਕੋਈ, ਤੇ ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂਜੀ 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 ਹਾਂਜੀ,
ਇੱਧਰ ਵੇਖ। ਹਾਂ, ਇੱਧਰ ਸੋਹਣੀ ਹੈ ਝੋਟੀ ਕਿੰਨੀ ਹੈਗੀ ਵੀਰੇ, ਕੋਈ ਨਿੰਦੂ ਨਾ ਹੁਣ।
ਬਹੁਤ ਸੋਹਣੀ ਆ ਨਾ।
ਚਵਾਈ ਵਿਲ ਹੋ ਗਈ ਆ, ਚੱਡੀ ਦੀ ਸਾਫ ਆ।
ਹਾਂਜੀ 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 ਹਾਂਜੀ,
ਹਾਂਜੀ, ਤੇ ਸਤਿ ਸ੍ਰੀ ਅਕਾਲ ਵੀਰਾਂ ਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। ਆਪਣੇ ਤੋਂ ਰਾਤ ਕੋਈ ਰਹਿਣਾ ਚਾਹੁੰਦਾ ਤੇ ਰਾਤ ਦੀ ਆਪਾਂ ਜਿਹੋ ਜਿਹੀ ਆਪਾਂ ਰੋਟੀ ਖਾਵਾਂਗੇ, ਅਗਲੇ ਨੂੰ ਵੀਰ ਨੂੰ ਖਵਾ ਦਾਂਗੇ।
ਆਪਦੀ ਤਸੱਲੀ ਕਰਕੇ ਹਨਾ। ਕੋਈ ਗੱਲ ਨਹੀਂ। ਤੇ ਆਪਾਂ ਇੱਕ ਵਾਰੀ ਐਡਰੈਸ ਤੇ ਫੋਨ ਨੰਬਰ ਭਰਾ।
ਤਰਨਤਾਰਨ ਜ਼ਿਲ੍ਹਾ, ਪਿੰਡ ਮੂਸਾ, ਤਹਿਸੀਲ ਤਰਨਤਾਰਨ ਆਪਾਂ ਨੂੰ, ਤੇ ਭਿੱਖੀਵਿੰਡ ਸੱਤ ਅੱਠ ਕਿਲੋਮੀਟਰ ਆਪਾਂ ਨੂੰ, ਤੇ ਝਬਾਲ ਆਪਾਂ ਨੂੰ ਅੱਠ ਕਿਲੋਮੀਟਰ, ਬਾਬਾ ਬੁੱਢਾ ਸਾਹਿਬ ਨੇੜੇ ਆਪਾਂ ਨੂੰ ਦਸ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ, ਠੀਕ, ਬਾਬਾ ਬੁੱਢਾ। ਹਾਂਜੀ ਤੇ
ਹਾਂਜੀ, ਜੀ ਆਇਆਂ ਨੂੰ ਵੀਰ ਜੀ। ਇੱਕ ਗੱਲ ਵਾਰ-ਵਾਰ ਕਹਿੰਦੇ ਆ, ਪਹਿਲੀ ਗੱਲ ਪਹੁੰਚੋ, ਇਹ ਨਹੀਂ ਪਹੁੰਚਿਆ ਜਾਂਦਾ ਜ਼ਿੰਮੇਵਾਰੀ ਮੇਰੀ ਹੋਊਗੀ, ਥਣਾਂ ਦੀ ਗਰੰਟੀ।
ਹਾਂਜੀ,
ਕੋਈ ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਮੇਰੀ ਡੰਗਰ ਲੱਦ ਕੇ ਘਲਾ ਦੇ, ਕਿਰਾਇਆ ਮੇਰਾ ਹੋਊਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਤੇ ਮੋਬਾਈਲ ਨੰਬਰ ਦੱਸ ਦਈਏ ਭਰਾ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ। ਆ ਮੱਝ ਦੀਆਂ ਆਪਾਂ ਤਾਂ ਧਾਰਾਂ ਮਰਾਈਆਂ, ਅਗਲੇ ਨੇ ਇੰਨੇ ਪੈਸੇ ਲਾਉਣੇ ਆ ਤੇ ਕੋਈ ਆਖੇ ਨਾ ਚਵਾਈ ਦੀ ਮਾੜੀ ਆ।
ਹਾਂਜੀ, ਨਹੀਂ ਆਪਦੀ ਤਸੱਲੀ ਕਰਕੇ ਹਨਾ ਆਪਦੀ।
ਤਸੱਲੀ ਪਹਿਲੀ ਗੱਲ ਕਰ ਲੈ, ਉਹ ਗੱਲੋਂ ਆਪਾਂ ਕੀਤੀ ਆ, ਸਾਰੇ ਪਾਸਿਓਂ ਕੀਤੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਠੀਕ ਠੀਕ ਵੀਰ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ। ਦੋਸਤੋ।